ਹੂੰ
ਇਹ charitropakhyan ਤੇ ਸਵਾਲ ਆਇਆ ਸੀਗਾ ਕਿ ਜਿਹੜੇ ਚਰਿੱਤਰ ਨੇ ਬੇਸਿਕਲੀ ਉਹ ਮੋਰਲ ਐਜੂਕੇਸ਼ਨ ਹੈ। ਬੰਦੇ ਨੂੰ ਬੇਸਿਕਲੀ ਚਰਿੱਤਰਾਂ ਵਿੱਚ ਮੋਰਲ ਐਜੂਕੇਸ਼ਨ ਪ੍ਰੋਵਾਈਡ ਕੀਤੀ ਹੋਈ ਹੈ, ਪਰ ਜਿਹੜੀ ਉਹਦੇ ਅੰਦਰ ਕੁਝ ਥਾਵਾਂ ਤੇ ਜਿਵੇਂ ਸ਼ਬਦਾਵਲੀ ਹੈ, ਉਹ ਉਹ ਸ਼ਬਦਾਵਲੀ ਧਰਮ ਦੇ ਖੇਤਰ ਵਿੱਚ ਵਰਤੀ ਜਾਂਦੀ ਹੈ ਜਾਂ ਵਰਤੀ ਜਾਣੀ ਚਾਹੀਦੀ ਹੈ?
ਧਰਮ ਦਾ ਖੇਤਰ ਹੁੰਦਾ ਕੀ ਹੈ? ਧਰਮ ਨੂੰ ਪੁੱਛ,
ਅੱਛਾ,
ਧਰਮ ਦਾ ਖੇਤਰ ਕਿੰਨਾ ਕੁ ਹੈ?
ਓਕੇ, ਠੀਕ ਹੈ।
ਉਹ ਇਹ ਪੁੱਛ ਵੀ ਧਰਮ ਦਾ ਖੇਤਰ ਬਾਰੇ ਤੈਨੂੰ ਪਤਾ ਧਰਮ ਦਾ ਖੇਤਰ ਕਿੰਨਾ?
ਠੀਕ ਹੈ।
ਜੇ ਧਰਮ ਦਾ ਖੇਤਰ ਜਿੰਨਾ ਹੈਗਾ ਉਹ ਤੋਂ ਬਾਹਰਲਾ ਖੇਤਰ ਫਿਰ ਕਿਹਦਾ ਹੈ?
ਹਾਂ, ਉਹ ਸਭ ਕੁਝ ਧਰਮ ਦੇ ਵਿੱਚ ਹੀ ਆ ਜਾਂਦਾ।
ਫਿਰ
ਸੱਚ ਸੱਚ ਦੇ ਅੰਡਰ ਹੀ ਸਭ ਕੁਝ, ਉਹ ਤਾਂ ਭਾਵੇਂ ਜੋ ਮਰਜ਼ੀ ਹੋਵੇ।
ਫਿਰ ਉਹ ਤਿੰਨ ਲੋਕ ਦਾ ਗਿਆਨ ਹੈ, ਇਹਨਾਂ ਨੂੰ ਇਹ ਨਹੀਂ ਪਤਾ ਧਰਮ ਕੀ ਹੁੰਦਾ ਹੈ। ਧਰਮ ਦਾ ਖੇਤਰ ਗੱਲਾਂ ਮਾਰਨ ਬਹਿ ਜਾਂਦੇ ਨੇ, ਬੋਲਣਾ ਤਾਂ ਉਹਨਾਂ ਨੂੰ ਆਉਂਦਾ ਨਹੀਂ।
ਹਾਂ ਹਾਂ,
ਬਾਕੀ ਖੇਤਰ ਤੇਰੇ ਪਿਓ ਦਾ, ਫਿਰ ਉਹਨੂੰ ਪੁੱਛੇ।
ਠੀਕ ਹੈ।
ਪਰਮੇਸ਼ਰ ਦੀ ਜਾਣਕਾਰੀ ਹੀ ਧਰਮ।
ਅੱਛਾ,
ਜਿੱਥੇ ਤਲਵਾਰ ਹੈ ਉਹਦਾ ਢਾਲ ਹੈ,
ਹਾਂਜੀ,
ਢਾਲ ਤਲਵਾਰ ਤੋਂ ਉਲਟ ਹੈ,
ਠੀਕ ਹੈ।
ਪਰ ਦੋਵੇਂ ਇਕੱਠੀਆਂ ਨੇ,
ਹਾਂ ਹਾਂ ਹਾਂ, ਬਿਲਕੁਲ ਬਿਲਕੁਲ,
ਇੱਕੋ ਆਦਮੀ ਰੱਖਦਾ।
ਠੀਕ ਹੈ, ਠੀਕ
ਢਾਲ ਤਲਵਾਰ ਤੋਂ ਅੱਡ ਨਹੀਂ ਕੀਤੀ ਜਾ ਸਕਦੀ।
ਠੀਕ।
ਬਸ ਫਿਰ ਜਿੱਥੇ ਜੰਮਣ ਆ ਗਿਆ, ਇਹ ਹੈ ਧਰਮ ਨੇ ਲਿਆਉਣਾ ਤਾਂ ਧਰਮ ਨੂੰ ਠਿਕਾਣੇ,
ਇਹ ਹਾਂ, ਧਰਮ ਨੇ ਧਰਮ ਨੂੰ ਟਿਕਾਣੇ ਲਗਾ ਲਗਾਉਣਾ, ਠੀਕ ਹੈ,
ਇਹ ਹੈ ਧਰਮ ਤੇ ਕਾਬੂ ਪਾਉਣਾ ਧਰਮ ਨੇ।
ਠੀਕ ਹੈ ਜੀ।
ਕੀ ਇਹ ਧਰਮ ਦਾ ਗਿਆਨ ਨਹੀਂ ਚਾਹੀਦਾ? ਧਰਮ ਦੀ ਸ਼ਕਤੀ ਦਾ ਗਿਆਨ ਨਹੀਂ ਚਾਹੀਦਾ ਧਰਮ ਨੂੰ?
ਧਰਮ ਦੀ ਸ਼ਕਤੀ ਦਾ ਗਿਆਨ ਚਾਹੀਦਾ।
ਫਿਰ
ਹਾਂ, ਠੀਕ ਗੱਲ। ਅੱਛਾ, ਬਸ ਇਹੀ ਹੈ ਫਿਰ।
ਜਿਹਦੇ ਨਾਲ ਲੜਾਈ ਹੈ, ਜਿਹਦੇ ਨਾਲ ਤੁਹਾਡੀ ਲੜਾਈ ਹੈ, ਉਹਦੇ ਸਾਰੇ ਦੋ ਪੇਚਾਂ ਦਾ ਇਲਾਜ ਤੁਹਾਡੇ ਕੋਲ ਨਹੀਂ ਚਾਹੀਦਾ?
ਹਾਂ ਹਾਂ,
ਉਹਦਾ ਗਿਆਨ ਨਹੀਂ ਚਾਹੀਦਾ?
ਚਾਹੀਦਾ ਬਿਲਕੁਲ, ਧਾਰਮਿਕ ਬੰਦੇ ਨੂੰ ਤਾਂ ਚਾਹੀਦਾ।
ਉਧਰ ਨੂੰ ਅਸੀਂ ਨਹੀਂ ਜਾਣਾ।
ਹਾਂ
ਢਾਲ ਤਲਵਾਰ ਦੇ ਅੱਗੇ ਕਰਨੀ ਹੈ, ਢਾਲ ਆਪਣੇ ਨੱਕ ਤੇ ਨਹੀਂ ਮਾਰਦੀ ਹੈ।
ਹਾਂ, ਇਹਨਾਂ ਨੇ ਆਪਣੀ ਨੱਕ ਤੇ ਮਾਰ ਲਈ ਹੋਈ ਹੈ।
ਆਹੋ, ਇਹ ਆਪਣੇ ਇਹ ਆਪਣੇ ਮੱਥੇ 'ਚ ਮਾਰਦੇ ਨੇ ਢਾਲ ਨੂੰ।
ਚੱਕਰ ਬਸ ਇਹ ਪਿਆ ਤੇ ਹਾਂ, ਗੁਰੂ ਗੋਬਿੰਦ ਸਿੰਘ ਨੇ ਢਾਲ ਬਣਾ ਕੇ ਦਿੱਤੀ ਸੀ ਇਹਨਾਂ ਨੇ।
ਢਾਲ ਢਾਲ ਦੁਸ਼ਮਣ ਵਾਸਤੇ ਹੈ।
ਹਾਂ ਹਾਂ, ਇਹ ਬਸ ਇਹੀ ਕਹੀਏ ਫਿਰ, ਇਹ ਦੁਸ਼ਮਣ ਜਿਹੜਾ ਸਾਡੀ ਦੁਸ਼ਮਣ ਹੈ ਉਹਦੀ ਸਟੱਡੀ ਹੈ ਇੱਕ ਤਰ੍ਹਾਂ ਨਾਲ।
ਆਹੋ, ਦੁਸ਼ਮਣਾਂ ਦੀ ਕੜੀ ਹੈਗੀ ਉਹ ਹੈ ਸ਼ਾਮ ਦਾਮ ਦੰਡ ਭੇਦ,
ਹਾਂਜੀ।
ਇਹ ਰਾਜਨੀਤੀ ਹੈ।
ਠੀਕ ਹੈ ਜੀ।
ਇਹਦੇ ਨਾਲ ਧਰਮ ਨੀਤੀ ਵੀ ਸੰਬੰਧਿਤ ਹੈ।
ਠੀਕ ਹੈ।
ਮਨ ਕਿੰਨਾ ਸ਼ੈਤਾਨ ਹੈ, ਕਿੱਥੇ ਤੱਕ ਗਿਰ ਸਕਦਾ ਹੈ,
ਠੀਕ ਹੈ, ਠੀਕ ਹੈ, ਠੀਕ ਹੈ।
ਔਰ ਉਹ ਗਿਰੇ ਨੂੰ ਕਿਵੇਂ ਠੀਕ ਕੀਤਾ ਜਾ ਸਕਦਾ, ਗਿਰਨ ਤੋਂ ਕਿਵੇਂ ਬਚਾਇਆ ਜਾ ਸਕਦਾ।
ਠੀਕ ਹੈ।
ਗਿਰਾਉਣ ਵਾਲੇ ਕੌਣ ਨੇ? ਅਸੀਂ ਅਸੀਂ ਬਚਾਉਣ ਵਾਲੇ ਹਾਂ, ਸਾਡੇ ਖਿਲਾਫ ਖੜੇ ਨੇ ਗਿਰਾਉਣ ਵਾਲੇ।
ਓਕੇ, ਠੀਕ ਜੀ।
ਉਹ ਸਾਰੀਆਂ ਮੱਤਾਂ ਦੀ ਨਿੰਦਿਆ ਕੀਤੀ ਹੈ ਜਿਹੜੇ ਗਿਰਾਉਣ ਵਾਲੇ ਨੇ।
ਹਾਂਜੀ।
ਫਿਰਨਾ ਬਾਜਾਂ ਤੇ ਸਿਕਦਾਰਾਂ ਇਹਨਾਂ ਪੜਿਆ ਨੂੰ
ਠੀਕ ਹੈ।
ਭਾਈ ਲੱਗੀ ਜਾਤ ਪਾਉਣ ਲੱਗੇ ਨਹੀਂ ਥਾਂ। ਇਹ ਤਾਂ ਇਹਦਾ ਚਰਿੱਤਰ ਨਹੀਂ ਹੈ,
ਹਾਂ ਹਾਂ ਹਾਂ।
ਇਹ ਕਿੱਧਰ ਲੈ ਕੇ ਜਾਓਗੇ ਤੁਸੀਂ?
ਠੀਕ ਹੈ।
ਫਿਰ ਉਹਨਾਂ ਨੂੰ ਊੜੇ ਦਾ ਪਤਾ ਨਹੀਂ ਲੱਗਿਆ, ਊੜਾ ਊੜੇ ਦਾ ਮੁੱਖ ਊੜਾ ਕਿਉਂ ਲਿਖਿਆ?
ਠੀਕ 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 ਠੀਕ।
ਪੰਜਾਬੀ 'ਚ ਊੜਾ, ਹੋਰ ਕਿਸੇ ਭਾਸ਼ਾ 'ਚ ਊੜਾ ਨਹੀਂ ਹੈ।
ਬਾਕੀ ਚ ਹਾਂਜੀ ਐੜਾ ਅਲਫ ਆ ਆ ਹੈ ਬਾਕੀਆਂ ਚ।
ਸਭ ਆੜੇ ਤੋਂ ਸ਼ੁਰੂ ਹੁੰਦੀ ਹੈ ਮਿਣਤੀ ਹਰੇਕ।
ਜੋ ਚਰਿੱਤਰਾਂ ਨੂੰ ਪੜ੍ਹਦੇ ਨੇ ਐਕਚੁਅਲੀ ਚੋਰਾਂ ਦੇ ਦ੍ਰਿਸ਼ਟੀਕੋਣ ਨਾਲ ਪੜ੍ਹ ਲੈਂਦੇ ਨੇ।
ਇਸ ਤਰ੍ਹਾਂ ਨੂੰ ਪੜ੍ਹ ਲਿਓ ਪਹਿਲਾਂ, ਦ੍ਰਿਸ਼ਟੀਕੋਣ ਦਾ ਟਿਕਾ ਲਓ ਆਪਣਾ, ਪਹਿਲਾਂ ਆਦ ਤਾਂ ਪੜ੍ਹ ਲਓ।
ਹਾਂ ਠੀਕ ਹੈ, ਆਦ ਸਮਝ ਲਓ ਪਹਿਲਾਂ।
ਆਦ ਤੋਂ ਪਹਿਲਾਂ ਪੜ੍ਹੋਗੇ ਫਿਰ ਤਾਂ ਤੁਹਾਨੂੰ ਏਦਾਂ ਲੱਗੂਏ।
ਠੀਕ ਠੀਕ, ਇਹ ਗੱਲ ਠੀਕ ਹੈ, ਪਰ ਆਦ ਵੀ ਪੜ੍ਹਨਾ ਉਹ ਵੀ ਸਹੀ ਪੜ੍ਹਨਾ ਪੈਣਾ ਨਾ, ਉਹ ਵੀ ਜੇ ਗਲਤ ਪੜ੍ਹ ਲਿਆ ਤਾਂ ਵੀ ਗਰ
ਸਮਝ ਲਓ ਪਹਿਲਾਂ ਆਦ ਨੂੰ ਸਮਝ ਲਓ, ਜਦ ਪੂਰੀ ਸਮਝ ਆ ਜੂਗੀ ਫਿਰ ਪੜ੍ਹ ਲਿਓ।
ਅੱਛਾ ਜੀ।
ਧਰਮ ਦਾ ਚੈਪਟਰ ਪਹਿਲਾਂ ਕਿਹੜਾ ਪੜ੍ਹਨਾ, ਦੂਏ ਨੰਬਰ ਤੇ ਕਿਹੜਾ, ਤੀਏ ਚੌਥੇ ਤੇ ਕਿਹੜਾ, ਫਾਈਨਲ ਨੂੰ ਤੁਸੀਂ ਪਹਿਲਾਂ ਹੀ ਕਿਵੇਂ ਪੜ੍ਹਨ ਲੱਗੇ?
ਓਕੇ, ਠੀਕ ਹੈ।
ਉਹਨੂੰ ਬਚਾ ਕੇ ਤਾਂ ਰੱਖੂਗਾ।
ਹਾਂ ਹਾਂ।
ਬਚਾਉਣੇ ਨੇ ਜੇ ਤਿੰਨ ਪੈਰ ਹੋਣਗੇ, ਇੱਕ ਪੈਰ ਜੇ ਚੱਕ ਵੀ ਲਵੇ ਤਿੰਨ ਪੈਰਾਂ ਤੇ ਖੜਾ ਰਹਿੰਦਾ। ਚਾਰ ਪੈਰ ਵਾਲੇ ਜਾਨਵਰ ਨੂੰ ਜੇ ਧੱਕਾ ਮਾਰੀਏ ਉਹਨੂੰ ਕੁਝ ਨਹੀਂ ਹੁੰਦਾ ਹੈ। ਦੋ ਪੈਰ ਵਾਲਾ ਸਟੇਬਲ ਘੱਟ ਹੁੰਦਾ, ਅੱਠ ਪੈਰ ਵਾਲਾ ਹੋਰ ਜ਼ਿਆਦਾ ਸਟੇਬਲ ਹੋ ਜਾਊਗਾ।
ਠੀਕ।
ਜਦੋਂ ਤੁਹਾਡੇ ਅੱਠੇ ਅੱਠੇ ਗੁਣ ਕਾਮਯਾਬ ਹੋ ਗਏ ਨਾ ਪੱਕੇ, ਫਿਰ ਸਟੇਬਲ ਹੁੰਦਾ ਮਨ।
ਹਾਂ। ਓਕੇ ਓਕੇ ਓਕੇ।
ਉਦੋਂ ਚਰਿੱਤਰ ਪੜ੍ਹੀ ਜਾਂਦੇ, ਉਦੋਂ ਪਹਿਲਾਂ ਪੜ੍ਹੀ ਜਾਂਦੀ।
ਹਾਂ ਬਿਲਕੁਲ ਬਿਲਕੁਲ।
ਗੱਲਾਂ ਧਰਮ ਦੀਆਂ ਕਰਦੇ ਨੇ, ਧਰਮ ਦਾ ਸਭ ਪਤਾ ਹੀ ਨਹੀਂ ਕੀ ਹੈ। ਉਹ ਲੋਕ ਧਰਮ ਤੇ ਚਰਚਾ ਕਰਦੇ ਜਿਹਨੂੰ ਪਤਾ ਹੀ ਧਰਮ ਦੇ ਧਰਮ ਦੇ ਅਰਥ ਦਾ ਹੀ ਨਹੀਂ ਪਤਾ, ਧਰਮ ਦੇ ਅਰਥ ਕੀ ਹੁੰਦੇ
ਹਾਂ ਠੀਕ ਗੱਲ।
ਨੇ। ਲੱਗੇ ਹੋਏ ਨੇ, ਸਾਨੂੰ ਪੜ੍ਹਾਉਣ ਲੱਗੇ ਹੋਏ ਨੇ।
ਇਹ ਗੱਲ ਵੀ ਠੀਕ ਹੈ। ਹੁਣ ਜਿਵੇਂ ਤੁਸੀਂ ਤੁਸੀਂ ਧਰਮ ਖਾਸੇ ਸਾਲਾਂ ਦਾ ਪੜ੍ਹਿਆ ਹੋਇਆ ਹੈ, ਅਸੀਂ ਸਾਡੇ ਵਰਗੇ ਯੂਥ ਨੇ ਪੜ੍ਹਿਆ ਹੀ ਨਹੀਂ ਹੁੰਦਾ ਕੁਛ ਤੇ ਟਿੱਪਣੀਆਂ ਸਿੱਧਾ ਕਰ ਦਿੰਦੇ ਨੇ ਜਾਂ ਜਿਨ੍ਹਾਂ ਨੇ ਪੜ੍ਹ
ਇਹਦਾ ਮੂਰਖ ਵਿਦਵਾਨਾਂ ਦੀਆਂ ਕਿਤਾਬਾਂ ਪੜ੍ਹ ਕੇ ਗੱਲਾਂ ਕਰਨ ਲੱਗੇ।
ਹਾਂਜੀ।
ਵਿਦਵਾਨ ਤਾਂ ਮੂਰਖ ਨੇ, ਵਿਦਵਾਨ ਕੋਈ ਧਾਰਮਿਕ ਸਿਆਸਤਦਾਨ ਔਰ ਵਿਦਵਾਨ ਕਦੇ ਧਾਰਮਿਕ ਬੰਦੇ ਨਹੀਂ ਹੁੰਦੇ, ਨਾ ਇੱਥੇ ਹੀ ਹੋਏ।
ਹਾਂ ਹਾਂ, ਇਹ ਤਾਂ ਗੱਲ ਪੱਕੀ ਹੈ।
ਅੱਜ ਤੱਕ ਸਿਆਸਤਦਾਨ ਔਰ ਵਿਦਵਾਨ ਕਦੇ ਧਾਰਮਿਕ ਹੋਏ ਨੇ, ਨਾ ਕਦੇ ਹੋਣਗੇ।
ਹਾਂ ਹਾਂ, ਬਿਲਕੁਲ ਸਹੀ ਗੱਲ ਹੈ।
ਇਹਦਾ ਧਰਮ ਹੁੰਦਾ ਨਾ, ਉਹ ਸ਼ਰਾਰਤ ਭਰਿਆ ਹੁੰਦਾ।
ਹਾਂਜੀ ਹਾਂਜੀ ਹਾਂਜੀ, ਉਹ ਤਾਂ ਇਹਨਾਂ ਦੇ ਲੇਖ ਪੜ੍ਹ ਕੇ ਦੇਖ ਲਓ, ਪਤਾ ਲੱਗ ਜਾਂਦਾ।
ਸਿਆਸਤਦਾਨਾਂ ਦਾ ਜਿਹੜਾ ਰਾਜ ਹੈ ਉਹ ਸ਼ਰਾਰਤ ਭਰਿਆ।
ਹਾਂਜੀ ਹਾਂਜੀ ਹਾਂਜੀ।